ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਮੋਹਨ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਖੋਸਿਆਂ ਵਾਲੇ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਗਊਸ਼ਾਲਾ ਚ ਗਾਵਾਂ ਵਾਸਤੇ ਪੱਠੇ ਵੱਢਣ ਦੀ ਸੇਵਾ ਕਰੀ ਜਾਂਦੇ ਸੇਵਾਦਾਰ। ਇਹ ਪੱਠਿਆਂ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ BBS school ਦੇ ਮਾਲਕ ਹਰਮਨ ਪਿਆਰੇ ਸੰਜੀਵ ਕੁਮਾਰ ਸੈਣੀ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਕਿੱਲਾ ਪੱਠਿਆਂ ਦਾ ਗਊਆਂ ਨੂੰ ਦਾਨ ਕੀਤਾ ਹੈ। ਇਹ ਦੂਜੀ ਵਾਰੀ ਪੱਠੇ ਵੱਢਣ ਲੱਗੇ ਆ। ਜਿਸ ਵੀ ਭਾਵਨਾਵਾਂ ਨਾਲ ਬਾਈ ਜੀ ਹੋਣਾਂ ਨੇ ਗਊਆਂ ਨੂੰ ਪੱਠੇ ਦਾਨ ਕੀਤੇ ਆ, ਪ੍ਰਮਾਤਮਾ ਇਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆਂ ਸਾਰੇ ਸੇਵਾਦਾਰਾਂ ਦਾ, ਜੋ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਆ, ਜੋ ਇੱਕ ਉੱਤਮ ਸੇਵਾ ਹੈ, ਨਗਦ ਫਲ ਹੈ। ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਗਊ ਗਰੀਬ ਦੇ ਹਾਮੀ, ਗਊਆਂ ਦੇ ਸ਼ਿੰਗਾਰ, ਬ੍ਰਹਮਲੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਜਿਨ੍ਹਾਂ ਨੇ ਜਨਮ ਹੀ ਗਊ ਤੇ ਗਰੀਬ ਦੀ ਖਾਤਰ ਲਿਆ ਹੈ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਬੜੀ ਮਹਾਂਪੁਰਸ਼ਾਂ ਦੀ ਕਿਰਪਾ ਸੇਵਾਦਾਰਾਂ ਤੇ, ਜੋ ਨਿਤਾ ਪ੍ਰਤੀ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਆਉਂਦੇ ਹੈ, ਜਿਨ੍ਹਾਂ ਉੱਤੇ ਮਹਾਂਪੁਰਸ਼ਾਂ ਦੀ ਕਿਰਪਾ ਆਸ਼ੀਰਵਾਦ ਹੈ। ਉਹ ਅੱਜ ਵੀ ਜੋ ਸੇਵਾਦਾਰਾਂ ਨੂੰ ਸੇਵਾ ਲਾ ਕੇ ਗਏ ਸੀ ਮਹਾਂਪੁਰਸ਼, ਉਹ ਬਚਨ ਉਹਨਾਂ ਦੇ ਨਿਭਾ ਰਹੇ ਆ। ਸਾਰੇ ਸੇਵਾਦਾਰ ਰਲ ਮਿਲ ਕੇ ਸੇਵਾ ਕਰ ਰਹੇ ਆ। ਕੁਛ ਸੇਵਾਦਾਰ ਉੱਠ ਗਏ ਆ, ਉਹਨਾਂ ਨੂੰ ਕੰਮ ਸੀ, ਇਸ ਕਰਕੇ ਦੁਬਾਰਾ ਤੋਂ ਫਿਰ ਧੰਨਵਾਦ ਕਰਦੇ ਹਾਂ ਸਾਰੇ ਸੇਵਾਦਾਰਾਂ ਦਾ, ਜੋ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਆ। ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।